ਜਿਹੜੀ ਹਲਕਾ ਇੰਚਾਰਜਾਂ ਦੀ ਜਿਹੜੀ ਮੀਟਿੰਗ ਆ ਉਹ ਰੱਖੀ ਗਈ, ਕੀ ਸੀਗਾ ਮੀਟਿੰਗ ਦੇ ਵਿੱਚ, ਕਿਹੜੇ ਸੰਦੇਸ਼ ਆ ਜਿਹੜੇ ਉਹ ਜਾਰੀ ਕੀਤੇ ਗਏ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਫਤਿਹ ਅਰਜ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ ਦੀ ਮੀਟਿੰਗ ਦਾ ਏਜੰਡਾ ਸੀਗਾ, ਸਾਡੇ ਬਹੁਤ ਹੀ ਸਤਿਕਾਰਯੋਗ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਕਿ ਸਾਡੇ ਸਾਰੇ ਹਲਕਾ ਇੰਚਾਰਜ ਔਰ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਸੱਦੀ ਸੀ। ਇੱਕ ਤਾਂ ਉਹਨਾਂ ਨੇ ਏਜੰਡੇ 'ਚ ਇਹ ਕਿਹਾ ਸੀਗਾ ਕਿ ਜੋ ਆਪਣੇ ਸਰਕਲ ਪ੍ਰਧਾਨ ਬਣਨ ਵਾਲੇ ਰਹਿੰਦੇ ਆ ਭਾਈ, ਉਹ ਬਣਾ ਕੇ ਦਿਓ ਔਰ ਕੋਰ ਕਮੇਟੀਆਂ ਬਣਾ ਕੇ ਦਿਓ ਤੇ ਬੂਥਾਂ ਦੀਆਂ ਕਮੇਟੀਆਂ ਬਣਾ ਕੇ ਦਿਓ। ਟੋਟਲ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹਨਾਂ ਨੇ ਕਿਹਾ ਵੀ ਉਹ ਸਾਰੀਆਂ ਕਮੇਟੀਆਂ ਬਣਨੀਆਂ ਚਾਹੀਦੀਆਂ। ਦੂਸਰੀ ਗੱਲ ਇਹ ਆ ਵੀ ਜਦੋਂ ਕਮੇਟੀਆਂ ਸਾਰੀਆਂ ਬਣ ਗਈਆਂ, ਉਹ ਕਹਿੰਦੇ ਤਾਂ ਕਿ ਆਪਾਂ ਹਰ ਹਲਕੇ ਦੇ ਵਿੱਚ ਵੀ ਆਪਾਂ ਮੁਹਿੰਮ ਚਲਾਉਣੀ ਆ, ਹਰ ਹਲਕੇ ਦੇ ਵਿੱਚ ਆਪਾਂ ਰੈਲੀ ਕਰਿਆ ਕਰਾਂਗੇ।
ਇੱਕ ਪ੍ਰਧਾਨ ਜੀ, ਜਿਹੜੀ ਗੱਲ ਆ ਸਾਹਮਣੇ ਆਈ ਹੈ ਕਿ ਜਿਹੜੀ ਪੰਜਾਬ ਸਰਕਾਰ ਆ ਪੰਚਾਇਤਾਂ ਤੋਂ ਜਿਹੜਾ ਬਿੱਲ ਆ ਭਰਵਾਉਣ ਦਾ ਕਹਿ ਰਹੀ ਹੈ, ਜਿਹੜਾ ਵਿੱਤ ਕਮਿਸ਼ਨ ਦੀ ਗ੍ਰਾਂਟ ਪੰਚਾਇਤ ਨੂੰ ਕੇਂਦਰ ਵੱਲੋਂ ਦਿੱਤੀ ਜਾਂਦੀ ਆ, ਸਰਕਾਰ ਦੇ ਹੁਕਮ ਆਏ ਆ ਕਿ ਜਿਹੜੀ ਉਹ ਗ੍ਰਾਂਟ ਦੇ ਨਾਲ ਬਿੱਲ ਭਰੇ ਜਾਣ, ਕਿਸ ਤਰ੍ਹਾਂ ਦੇਖਦਾ Akali Dal?
ਨਹੀਂ, ਉਹ ਮੈਂ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਜੀ। ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਪੰਚਾਇਤ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਵੀ ਰਿਹਾ। ਮੇਰੀ ਹੱਥ ਜੋੜ ਕੇ ਉਹ ਸਰਪੰਚਾਂ ਨੂੰ ਬੇਨਤੀ ਆ, ਪੰਜਾਬ ਦੇ ਸਾਰੇ ਸਰਪੰਚਾਂ ਨੂੰ, ਖਾਸ ਕਰਕੇ ਮੋਗੇ ਜ਼ਿਲ੍ਹੇ ਦੇ ਸਰਪੰਚਾਂ ਨੂੰ, ਕਿ ਜਿਹੜੀ ਵਿੱਤ ਕਮਿਸ਼ਨ ਦੀ ਪੰਦਰਵੇਂ ਵਿੱਤ ਕਮਿਸ਼ਨ ਦੀ ਆਈ ਹੈ ਨਾ ਗ੍ਰਾਂਟ, ਉਹ ਗ੍ਰਾਂਟ ਤਾਂ ਸਿਰਫ ਆਪਣੇ ਕੰਮਾਂ ਵਾਸਤੇ ਆ, ਕੇਂਦਰ ਦੀ ਗ੍ਰਾਂਟ ਆ ਉਹ, ਉਹ ਚੋਂ ਕੋਈ ਵੀ ਨਾ ਬਿੱਲ ਭਰੇ। ਇਹਨਾਂ ਨੇ ਪੰਜਾਬ ਗੌਰਮੈਂਟ ਨੇ ਧੱਕੇ ਨਾਲ ਬਿੱਲ ਭਰਾ ਲੈਣੇ ਆ, ਪਰ ਇਹ ਸਰਪੰਚਾਂ ਦੇ ਸਿਰ ਤੇ ਲਟਕੂ, ਕਿਉਂਕਿ ਉਹ ਵਿੱਤ ਜਿਹੜੀ ਵਿੱਤ ਕਮਿਸ਼ਨ ਦੀ ਗ੍ਰਾਂਟ ਆ ਉਹ ਕੇਂਦਰ ਨੇ ਹਿਸਾਬ ਮੰਗਣਾ ਤੇ ਜਿਹੜਾ ਬਿੱਲ ਤਾਰਨਾ ਪੰਜਾਬ ਸਰਕਾਰ ਨੇ ਤਾਰਨਾ। ਪੰਜਾਬ ਸਰਕਾਰ ਉਹਨੂੰ ਸਪੈਸ਼ਲ ਗ੍ਰਾਂਟ ਦੇਵੇ ਜਿਹਦੇ ਨਾਲ ਉਹ ਬਿੱਲ ਤਾਰਿਆ ਜਾਵੇ। ਪਹਿਲੀ ਗੱਲ ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਮਹਿਰੂਮ ਨੇਤਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜੇ ਉਹ ਜ਼ਿਮੀਂਦਾਰਾਂ ਦੀਆਂ ਮੋਟਰਾਂ ਦੇ ਬਿੱਲ ਮਾਫ ਕਰ ਸਕਦੇ ਆ, ਜੇ ਉਹ ਐਸੀ ਭਰਾਵਾਂ ਦੇ ਯੂਨਿਟਾਂ ਮਾਫ ਕਰ ਸਕਦੇ ਆ, ਤੇ ਕੀ ਗੱਲ ਆ ਇਹ ਗੌਰਮੈਂਟ ਜਿਹੜੀ ਵੱਡੀਆਂ ਵੱਡੀਆਂ ਗਰੰਟੀਆਂ ਦਿੰਦੀ ਸੀ, ਇਹ ਵਾਟਰ ਵਰਕਸਾਂ ਦੇ ਬਿੱਲ ਨਹੀਂ ਮਾਫ ਕਰ ਸਕਦੇ? ਮੈਂ ਦੁਬਾਰਾ ਫੇਰ ਕਹਿੰਦਾ ਸਰਪੰਚਾਂ ਨੂੰ, ਕੋਈ ਵੀ ਸਰਪੰਚ ਵਿੱਤ ਕਮਿਸ਼ਨ ਦੀ ਗ੍ਰਾਂਟ ਦੇ ਵਿੱਚੋਂ ਬਿੱਲ ਨਾ ਤਾਰੇ। ਇਹਨਾਂ ਨੇ ਬਿੱਲ ਤਰਾ ਲੈਣੇ ਆ, ਪਰ ਉਹਦਾ ਹਿਸਾਬ ਕੇਂਦਰ ਦੀ ਸਰਕਾਰ ਨੇ ਲੈਣਾ। ਉਹ ਤੁਹਾਡੇ ਕੰਮ ਵਾਸਤੇ ਆ, ਤੁਹਾਡੇ ਕੰਮ ਨੂੰ ਅੱਗੇ ਗ੍ਰਾਂਟਾਂ ਤਾਂ ਕੋਈ ਦਿੱਤੀਆਂ ਨਹੀਂ ਇਹਨਾਂ ਨੇ। ਵਿਕਾਸ ਵਾਸਤੇ ਕਿਹੜੀ ਗ੍ਰਾਂਟ ਦਿੱਤੀ ਆ? ਜੇ ਵਿੱਤ ਕਮਿਸ਼ਨ ਦੀ ਗ੍ਰਾਂਟ ਆਉਂਦੀ ਆ ਤਾਂ ਉਹ ਕਹਿੰਦੇ ਬਿੱਲ ਤਾਰ ਦਿਓ। ਇਹ ਸਰਪੰਚਾਂ ਦੇ ਸਿਰ ਸਿਰ ਤੇ ਤਲਵਾਰ ਲਟਕਣੀ ਆ।
ਲੱਗਦਾ ਨਹੀਂ ਕਿ ਜਿਹੜਾ ਇਹ ਬਿੱਲਾਂ ਦੀ ਗੱਲ ਕਹੀ ਜਾ ਰਹੀ ਹੈ ਤੇ ਜਿਹੜਾ ਤੇਰਾਂ ਚੌ ਪੰਦਰਵੇਂ ਵਿੱਤ ਕਮਿਸ਼ਨ ਦੀ ਗ੍ਰਾਂਟ ਆ, ਸਰਕਾਰ ਉਹ ਗ੍ਰਾਂਟ ਨੂੰ ਹੋਰ ਪਾਸੇ ਵੀ ਵਰਤਣਾ ਚਾਹੁੰਦੀ ਕਿ ਜਿਹੜੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਵੀ ਉਹ ਪੈਸਾ ਇਕੱਠਾ ਕਰਕੇ ਦਿੱਤਾ।
ਬਿਲਕੁਲ ਜੀ ਬਿਲਕੁਲ, ਇਹ ਫੇਰ ਆਪਦੇ ਕੋਲ ਇਸ਼ੂ ਕਰ ਦੇਣਗੇ ਵੀ ਅਸੀਂ ਆਹ ਬਿੱਲ ਤਾਰਨ ਵਾਲੇ ਸੀ ਉਧਰੋਂ। ਇਹ ਘੁਮਾ ਘਮੂ ਕੇ ਇਹਨਾਂ ਨੇ ਪੈਸਾ ਇਕੱਠਾ ਕਰਨਾ, ਕਿਉਂਕਿ ਇਹਨਾਂ ਨੇ ਵਿਕਾਸ ਕੋਈ ਨਹੀਂ ਕੀਤਾ ਗਾ। ਇਹ ਹੁਣ ਬਿਲਕੁਲ ਨਕਾਰੀ ਹੋਈ ਸਰਕਾਰ ਆ, ਕਿਉਂਕਿ ਇੱਥੇ ਧਾੜ ਵੀ ਲਿਆ ਕੇ ਇਹਨਾਂ ਨੇ ਬਹਾਤੇ ਆ ਸਾਰੇ।
ਕਿਸੇ ਪੰਜਾਬ ਦਾ ਕੋਈ ਵਿਕਾਸ ਨਹੀਂ ਕੀਤਾ, ਕੋਈ ਇਹਨਾਂ ਨੇ ਗਰੰਟੀ ਨਹੀਂ ਪੂਰੀ ਕੀਤੀ। ਐਨ ਜਮਾਂ ਦਿੱਲੀ ਤੋਂ ਆਏ ਧਾੜਵੀਆਂ ਨੇ ਸਾਡੇ ਪੰਜਾਬ ਨੂੰ ਜਮਾਂ ਕੰਗਾਲ ਕਰਤਾ, ਕਰਜ਼ਾ ਸਾਡੇ ਸਿਰ ਬਹੁਤ ਚੜ੍ਹ ਗਿਆ। ਇਹ ਬਸ ਉਹੀ ਕੇਂਦਰ ਦੇ ਪੈਸੇ ਨੂੰ ਘੁਮਾਉਣਾ ਚਾਹੁੰਦੇ ਆ। ਤਾਂ ਮੈਂ ਫੇਰ ਸਰਪੰਚਾਂ ਨੂੰ ਇਹ ਕਹਿਣਾ ਕਿ ਇਹਨਾਂ ਨੇ ਇਹਨਾਂ ਨੇ ਚੱਲਦੇ ਹੋਣਾ ਤੇ ਤਲਵਾਰ ਤੁਹਾਡੇ ਸਿਰ ਤੇ ਲੜਕਣੀ ਹੈ। ਤੁਸੀਂ ਨੂੰ ਮੁੱਖ ਮੰਤਰੀ ਬਣਾਓ ਤੇ ਜਿੰਨੇ ਵੀ ਕੰਮ ਰੁਕੇ ਵੇ ਆ ਉਹ ਸਾਰੇ ਹੀ ਚਲਾਓ।
ਕੰਮ ਤਾਂ ਹੁਣ ਵੀ ਬਹੁਤ ਹੋ ਰਿਹਾ, ਵਿਕਾਸ ਹੁਣ ਵੀ ਬਹੁਤ ਹੋ ਰਿਹਾ, ਸਿਹਤ ਸਹੂਲਤਾਂ ਕਹਿੰਦੇ ਦਸ ਦਸ ਲੱਖ ਦੇ ਸਰਕਾਰ ਬੀਮੇ ਦੇ ਰਹੀ ਹੈ, ਫਿਰ ਤੁਸੀਂ ਕਿਉਂ ਭੰਡ ਰਹੇ ਆ?
ਇਹ ਵੀ ਨਾਟਕਬਾਜ਼ੀ ਹੈ ਜੀ। ਇਹ ਦੇਖੋ, ਇਹ ਨਾ ਓ ਟੀ ਪੀ ਲੈ ਕੇ ਇਹਨਾਂ ਨੇ ਨੁਕਸਾਨ ਕਰਨਾ ਹਰ ਇੱਕ ਬੰਦੇ ਦਾ। ਦਸ ਦਸ ਜਿੱਦਾਂ ਹਜ਼ਾਰ ਹਜ਼ਾਰ ਰੁਪਈਆ ਬੁੜੀਆਂ ਦਾ ਦਿੱਤਾ ਨਹੀਂ ਗਿਆ ਇਹਨਾਂ ਤੋਂ, ਤੇ ਦਸ ਦਸ ਲੱਖ ਇਹ ਕਿੱਥੇ ਇਲਾਜ ਤੇ ਦੇ ਦੇਣਗੇ? ਇਹ ਤਾਂ ਇੱਕੋ ਇੱਕ ਹੀ ਸਾਡਾ ਸ਼ੇਰ ਆ, ਇਹ ਸਰਦਾਰ ਸੁਖਬੀਰ ਸਿੰਘ ਬਾਦਲ। ਉਹਨੇ ਜੋ ਕਿਹਾ ਉਹ ਕੀਤਾ, ਜੋ ਕਹਿੰਦਾ ਉਹ ਕਰਦਾ। ਉਹਨੂੰ ਪਤਾ ਪੈਸਾ ਕਿਵੇਂ ਕਮਾਉਣਾ। ਜਿਹਦਾ ਪਿਓ ਪੰਜ ਵਾਰ ਮੁੱਖ ਮੰਤਰੀ ਰਿਹਾ ਹੋਵੇ, ਤਾਂ ਜੇ ਸਾਡੇ ਪੰਜਾਬ ਨੂੰ ਬਚਾਉਣਾ ਹੈ ਤਾਂ ਸਾਡੀ ਖੇਤਰੀ ਪਾਰਟੀ ਲਿਆਓ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਓ।
ਇੱਕ ਸਰਪੰਚ ਸਾਹਿਬ, ਜਿਵੇਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਪਿੱਛੇ ਹੋਈਆਂ, ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਲਗਭਗ ਡੇਢ ਮਹੀਨਾ ਹੋ ਗਿਆ ਤੇ ਹਾਲੇ ਤੱਕ ਕੋਈ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਮੈਂਬਰ ਆ ਜਾਂ ਬਲਾਕ ਸੰਮਤੀ ਦੇ ਮੈਂਬਰ ਆ, ਉਹਨਾਂ ਦੀ ਕੋਈ ਮੀਟਿੰਗ ਨਹੀਂ ਸੱਦੀ ਗਈ। ਕੀ ਉਹਨਾਂ ਦੇ ਅਧਿਕਾਰਾਂ ਦੀ ਜਿਹੜੀ ਉਹਨਾਂ ਦੀ ਉਲੰਘਣਾ ਨਹੀਂ ਹੋ ਰਹੀ?
ਬਿਲਕੁਲ ਜੀ, ਇਹਨਾਂ ਨੂੰ ਪਤਾ ਪੰਜਾਬ ਦੇ ਵਿੱਚ ਕਈ ਥਾਈਂ ਸਾਡੇ ਸੰਮਤੀ ਚੇਅਰਮੈਨ ਬਣ ਰਹੇ ਆ, ਕਈਆਂ ਜ਼ਿਲ੍ਹਿਆਂ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਬਣ ਰਹੇ ਆ। ਉਹ ਇਸੇ ਕਰਕੇ ਨੋਟੀਫਿਕੇਸ਼ਨ ਨਹੀਂ ਕਰਦੇ ਜੀ। ਇਹ ਇਹਨਾਂ ਨੂੰ ਪਤਾ, ਇਹਨਾਂ ਦੇ ਮੂਹਰੇ ਆ ਗਿਆ ਸਾਰਾ ਕੁਝ।
ਨਹੀਂ, ਇਸ ਮਾਮਲੇ ਤੇ ਜਿਵੇਂ ਤੁਹਾਡੇ, ਜਿਵੇਂ ਤੁਸੀਂ ਵਿਰੋਧੀ ਧਿਰ ਚ ਆ ਨਾ, Shiromani Akali Dal, ਤੁਹਾਡੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਆ ਜਾਂ ਜ਼ਿਲ੍ਹਾ ਬਲਾਕ ਸੰਮਤੀ ਦੇ ਮੈਂਬਰ ਆ, ਉਹ ਵੀ ਆਪਣੀ ਆਵਾਜ਼ ਜਿਹੜੀ ਨਹੀਂ ਚੱਕ ਰਹੇ।
ਬਿਲ ਨਹੀਂ ਚੱਕਣ ਕੀ ਜੀ, ਜਿੰਨਾ ਚਿਰ ਸਰਕਾਰ ਨੋਟੀਫਿਕੇਸ਼ਨ ਹੀ ਨਹੀਂ ਕਰਦੀ। ਜੇ ਸਰਕਾਰ ਨੋਟੀਫਿਕੇਸ਼ਨ ਕਰੂਗੀ ਤਾਂ ਤਾਂ ਹੀ ਆ।
ਨਹੀਂ, ਨੋਟੀਫਿਕੇਸ਼ਨ ਤਾਂ ਚੇਅਰਮੈਨ ਦਾ ਹੋਣਾ ਜੀ, ਉਹ ਤਾਂ ਵਿਦਨ ਛੇ ਮੰਥ, ਛੇ ਮਹੀਨੇ ਦਾ ਟਾਈਮ ਹੁੰਦਾ, ਤੇ ਉਸ ਤੋਂ ਪਹਿਲਾਂ ਜਿਹੜੀ ਉਹਨਾਂ ਦੀ ਮੀਟਿੰਗ ਤਾਂ ਸੱਦੀ ਜਾਵੇ ਨਾ।
ਠੀਕ ਆ, ਮੀਟਿੰਗ ਸੱਦ ਕੇ ਇਹਨਾਂ ਨੇ ਸੱਦਣਾ ਨਹੀਂ ਜੀ, ਇਹਨਾਂ ਦੇ ਪੱਲੇ ਕੀ ਆ? ਇਹ ਤਾਂ ਟਾਈਮ ਪਾਸ ਕਰਦੇ ਆ। ਜਿਹੜੇ ਆ ਦਸ ਬਾਰਾਂ ਮਹੀਨੇ ਰਹਿ ਗਏ, ਇਹ ਲੋਕਾਂ ਨੂੰ ਦਬਾ ਦਬੂ ਕੇ ਇਹਨਾਂ ਨੇ ਟਾਈਮ ਪਾਸ ਕਰਨਾ ਤੇ ਇਹਨਾਂ ਨੇ ਪੰਜਾਬ ਨੂੰ ਕੰਗਾਲ ਕਰਕੇ ਚਲੇ ਜਾਣਾ ਬਸ।
ਧੰਨਵਾਦ।
ਬਸ। ਸਰਪੰਚ ਸਾਹਿਬ, ਸਾਬਕਾ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦੇ ਹਰਮਨ ਬਰਾੜ ਵੱਲੋਂ ਵੀ ਕੱਲ ਇੱਕ ਪ੍ਰੈਸ ਚੈਨਲ ਤੇ ਜਿਹੜੀ ਵਾਰਤਾ ਕੀਤੀ ਗਈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਸੰਦੇਸ਼ ਆ ਉਹ ਕੇਜਰੀਵਾਲ ਪ- ਪਾਰਟੀ ਵੱਲੋਂ ਉੱਤੋਂ ਆਉਂਦੇ ਆ, ਇੱਥੋਂ ਕਿਸੇ ਨੂੰ ਪੁੱਛਿਆ ਨਹੀਂ ਜਾਂਦਾ, ਕਿਸੇ ਕੋਲ ਬਦਲੀ ਕਰਾਉਣ ਦਾ ਵੀ ਅਧਿਕਾਰ।
ਲੋਕਾਂ ਨੂੰ ਪਹਿਲਾਂ ਹੀ ਵੋਟਰਾਂ ਨੂੰ ਬਹੁਤ ਆਖਿਆ ਸੀਗਾ ਵੀ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਪੰਜਾਬ ਦਾ ਭਲਾ ਨਹੀਂ ਚਾਹੁੰਦੀਆਂ, ਤੇ ਹੁਣ ਤੁਹਾਡੇ ਸਾਹਮਣੇ ਹੀ ਆ, ਸਾਬਕਾ ਜ਼ਿਲ੍ਹਾ ਪ੍ਰਧਾਨ ਆ ਉਹ, ਸਾਬਕਾ ਪਲੈਨਿੰਗ ਬੋਰਡ ਦਾ ਚੇਅਰਮੈਨ ਸੀਗਾ, ਤੇ ਉਹਨੇ ਕਿਵੇਂ ਦਰਦ ਦੱਸਿਆ ਆਪਦਾ ਵੀ ਸਾਡੇ ਕੋਲੇ ਹਿੰਮਤ ਨਹੀਂ, ਅਸੀਂ ਇੱਕ ਚੌਕੀਦਾਰ ਦੀ ਬਦਲੀ ਕਰਾ ਦਿਆਂਗੇ। ਉਹਨਾਂ ਨੇ ਦੱਸਿਆ ਨੀਗਾ, ਉਹਨਾਂ ਨੇ ਆਪਦੀ ਇੰਟਰਵਿਊ ਦੇ ਵਿੱਚ ਦੱਸਿਆ ਵੀ ਸਾਡੇ ਨਾਲ ਜੋ ਵੀ ਮੀਟਿੰਗ ਹੁੰਦੀ ਆ, ਉਹ ਕਹਿੰਦੇ ਸਾਨੂੰ ਸਵਾਲ ਨਾ ਕਰੋ, ਕੋਈ ਕੋਈ ਕੰਮ ਨਾ ਕਹੋ, ਜੋ ਅਸੀਂ ਹੁਕਮ ਦਿੰਦੇ ਆ ਉਹ ਤੇ ਚੱਲੋ। ਉਹੀ ਗੱਲ ਆ, ਧਾੜਵੀਏ ਲਿਆ ਕੇ ਦਿੱਲੀ ਤੋਂ ਬਾਤੇ ਆ। ਉਹ ਤਾਂ ਸਿਰਫ ਇੱਕ ਮੋਹਰਾ ਹੈ, ਸਾਡਾ ਮੁੱਖ ਮੰਤਰੀ ਵੀ ਮੋਹਰਾ ਹੀ ਆ, ਉਹ ਵੀ ਮੋਹਰ ਰੂਮ ਕੰਟਰੋਲ ਤੇ ਚੱਲਦਾ, ਉਹ ਵੀ ਜੋ ਕੇਜਰੀਵਾਲ ਕਹਿੰਦਾ ਉਹ ਹੁੰਦਾ। ਇਹ ਤਾਂ ਹੁਣ ਬਾਅਦ ਚ ਪਤਾ ਲੱਗੂਗਾ ਆਪਣੇ ਪੰਜਾਬ ਨੂੰ ਜਮਾ ਜਦੋਂ ਐ ਮਾਂਜ ਕੇ ਇਹਨਾਂ ਨੇ ਦਿੱਲੀ ਜਾ ਵੜਨਾ।
ਕੀ ਅਪੀਲ ਕਰੋਗੇ ਪੰਜਾਬ ਵਾਸਤੇ?
ਮੈਂ ਪੰਜਾਬ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਸਮਾਂ ਆ ਗਿਆ, ਸਤਾਈ ਦੇ ਵਿੱਚ ਸਰਕਾਰ ਬਣਨੀ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਆਪਣੀ ਖੇਤਰੀ ਪਾਰਟੀ ਨੂੰ ਲਿਆਈਏ। ਖੇਤਰੀ ਪਾਰਟੀ ਦੇ ਜਿਹੜੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨੂੰ ਮੁੱਖ ਮੰਤਰੀ ਬਣਾਈਏ। ਸਰਦਾਰ ਸੁਖਬੀਰ ਸਿੰਘ ਬਾਦਲ ਜੋ ਕਹਿੰਦਾ ਉਹ ਕਰਦਾ, ਰਾਜ ਨਹੀਂ ਸੇਵਾ, ਇਹ ਸਾਰਿਆਂ ਨੂੰ ਪਤਾ, ਬਾਹਲਾ ਕਹਿਣ ਦਾ ਤਾਂ ਹੈ ਨਹੀਂਗਾ। ਉਹ ਜੋ ਕੁਝ ਹੋਇਆ, ਜਿਵੇਂ ਉਹਨਾਂ ਨੇ ਹੜ੍ਹਾਂ ਦੇ ਵਿੱਚ ਕੀਤਾ ਜਾਂ ਉਹਨਾਂ ਨੇ ਲੈਂਡ ਪਾਉਣ ਵਾਸਤੇ ਕੀਤਾ, ਜੋ ਵੀ ਉਹ ਕਹਿੰਦੇ ਉਹ ਕਰਦੇ ਆ। ਤੇ ਜੇ ਸੁਖਬੀਰ ਸਿੰਘ ਬਾਦਲ ਆ ਗਿਆ ਬਾਈ, ਜਿਵੇਂ ਉਹਨੇ ਬੰਬਾਂ ਵਾਲੀਆਂ ਸੜਕਾਂ ਬਣਾਈਆਂ ਨਾ, ਐਂ ਸਾਰਾ ਕੁਝ ਚੱਲੂਗਾ। ਸਰਦਾਰ ਸੁਖਬੀਰ ਸੁਖਬੀਰ ਹੋਈ ਹੋਊਗੀ ਹੋਊਗੀ। ਹੁਣ ਵਿਰੋਧੀਆਂ ਨੂੰ ਦੇਖ ਲਓ, ਉਹਨਾਂ ਵਿਰੋਧੀਆਂ ਕੋਲੇ ਗੱਲ ਵੀ ਕੋਈ ਹੈ ਨਹੀਂ। ਸੁਖਬੀਰ ਸਿੰਘ ਬਾਦਲ ਬਸ ਉਹਨੂੰ ਉਹਨੂੰ ਹੀ ਭਿੰਡੀ ਜਾਂਦੇ ਆ, ਉਸੇ ਪਰਿਵਾਰ ਨੂੰ ਭੰਡੀ ਜਾਂਦੇ ਆ। ਪਰ ਉਹ ਗੁਰੂ ਸਾਹਿਬ ਉਹ ਤੇ ਓਟ ਆਸਰਾ ਸਾਨੂੰ ਸਾਨੂੰ ਪਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਊਗਾ ਤੇ ਪੰਜਾਬ ਦੇ ਮੈਂ ਫੈਸਲੇ ਤੇ ਪੰਜਾਬ ਦਾ ਸਰਪੰਚ ਤੇ ਪੰਜਾਬ ਦਾ ਜੋ ਵੀ Akali Dal ਦਾ ਲੀਡਰ ਹੋਊਗਾ ਉਹੀ ਕਰੂਗਾ।
ਇੱਕ ਸਰਪੰਚ ਸਾਹਿਬ, ਜਿਹੜੀ ਹੁਣ ਪੁਨਰ ਸੁਰਜੀਤ ਅਕਾਲੀ ਦਲ ਜਿਹੜਾ ਬਣਿਆ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ, ਵੀ ਸੁਣਨ ਵੇਖਣ ਚ ਆਉਂਦਾ ਵੀ ਉਹਨਾਂ ਦੇ ਵਿੱਚ ਵੀ ਜਿਹੜਾ ਬਹੁਤਾ ਕੁਛ ਚੰਗਾ ਨਹੀਂ ਹੋ ਰਿਹਾ ਸੀ, ਉਹਨਾਂ ਦੀ ਏਕਤਾ ਹੈ ਨਹੀਂ ਗੀ। ਉਸ ਤਰ੍ਹਾਂ ਦਾ ਤੁਹਾਡਾ ਕੀ ਹੈ?
ਦੇਖੋ ਜੀ, ਪੁਨਰ ਸੁਰਜੀਤੀ ਦੇ ਵਿੱਚ ਉਹੀ ਬੰਦੇ ਸੀ ਜਿਨ੍ਹਾਂ ਨੇ ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ Akali Dal 'ਚ ਰਹਿ ਕੇ ਰਾਜ ਮਾਣੇ ਸੀਗੇ, ਤੇ ਉਹਨਾਂ ਨੂੰ ਹੁਣ ਐਂ ਹੋ ਗਿਆ ਸੀਗਾ ਵੀ ਦਸ ਸਾਲ ਆਪਾਂ ਸਰਕਾਰ ਤੋਂ ਬਾਹਰ ਆਂ ਤੇ ਪਤਾ ਨਹੀਂ ਕੀ ਗੱਲ ਹੋ ਗਈ ਆ, ਵੀ ਹਾਂ ਐਂ ਕਰ ਦਿਆਂਗੇ, ਐਂ ਕਰ ਦਿਆਂਗੇ। ਉਹ ਇੱਧਰੋਂ ਭੱਜੇ ਸੀਗੇ, ਹੁਣ ਉਹ ਪਛਤਾਉਂਦੇ ਆ, ਨਾ ਉਹ ਇੱਧਰ ਜੋਗੇ ਨਾ ਉੱਧਰ ਜੋਗੇ। ਤੇ ਪੁਨਰ ਸੁਰਜੀਤੀ ਤਾਂ ਹਾਰੀ ਪਹਿਲੋਂ ਵੀ ਸਾਰੇ ਕਹੀ ਜਾਂਦੇ ਸੀ ਵੀ ਖਿਲਰ ਗਿਆ, ਖਿਲਰ ਗਿਆ, ਤੇ ਖਿਲਰ ਤਾਂ ਗਿਆ ਜੀ ਉਹ, ਜਿਵੇਂ ਝਾੜੂ ਖਿਲਰ ਗਿਆ ਐਂ ਪੁਨਰ ਸੁਰਜੀਤੀ ਖਿਲਰ ਗਿਆ।